ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤਨਾਮ ਵਾਹਿਗੁਰੂ, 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 ਸਤ
ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤਨਾਮ ਵਾਹਿਗੁਰੂ, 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 ਸਤ
ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤਨਾਮ ਵਾਹਿਗੁਰੂ, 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 ਸਤ
ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤਨਾਮ ਵਾਹਿਗੁਰੂ, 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 ਸਤਨਾਮ।
ਅਰਦਾਸ ਕਰਦਾ ਹੋਇਆ ਪੂਰਾ ਪਰਿਵਾਰ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਾਣਕਾਰ, ਦੋਸਤ, ਮਿੱਤਰ, ਹਰ ਕੋਈ ਇਸ ਵਕਤ ਅੰਤਿਮ ਅਰਦਾਸ ਕਰਦਾ ਹੋਇਆ ਦਿਖਾਈ।
ਸਤ।